ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਸਕਦੇ ਹੋ ਕਿ ਅੱਜ ਖਨੌਰੀ ਬਾਰਡਰ ਦੇ ਉੱਤੇ ਪੂਰਾ ਪੰਜਾਬ ਪਹੁੰਚ ਚੁੱਕਿਆ ਹੈ। ਖਨੌਰੀ ਬਾਰਡਰ ਦੇ ਉੱਤੇ, ਹਾਂਜੀ, ਖਨੌਰੀ ਸ਼ਹਿਰ ਦੀਆਂ ਗਲੀਆਂ ਤੱਕ ਜਿਹੜੀਆਂ ਨੇ ਉਹ ਸਾਧਨਾਂ ਦੇ ਨਾਲ ਤੇ ਕਿਸਾਨਾਂ ਦੇ ਨਾਲ ਭਰੀਆਂ ਪਈਆਂ ਨੇ। ਇਹ ਜਿਹੜਾ ਸੰਗਰੂਰ ਤੋਂ, ਹਾਂਜੀ, ਪਾਤੜਾਂ ਤੋਂ ਲੁਧਿਆਣਾ ਦਿੱਲੀ ਵਾਲਾ ਰੋਡ ਹੈ, ਜਿਹੜੇ ਤੇ ਖਨੌਰੀ ਬਾਰਡਰ ਪੈਂਦਾ ਜੀ, ਜਿੱਥੇ ਜਾਮ ਲਾਇਆ ਹੋਇਆ ਕਿਸਾਨਾਂ ਨੇ। ਉੱਥੇ ਦੇਖ ਸਕਦੇ ਹੋ ਤੁਸੀਂ ਕਿੰਨੀ ਤਾਦਾਦ ਦੇ ਵਿੱਚ ਜਿਹੜੇ ਕਿਸਾਨ ਨੇ, ਮਜ਼ਦੂਰ ਏਕਤਾ ਜਿੰਦਾਬਾਦ, ਜਿਹੜੇ ਕਿਸਾਨ ਪਹੁੰਚ ਚੁੱਕੇ ਨੇ। ਅੱਜ 4 ਜਨਵਰੀ 2025 ਦਾ ਦਿਨ ਹੈ ਜੀ ਤੇ ਦੂਰੋਂ ਦੁਰਾਡਿਓਂ ਪੂਰੇ ਪੰਜਾਬ ਦੇ ਵਿੱਚੋਂ ਜਿਹੜਾ ਇੱਥੇ ਕਿਸਾਨ ਹੈ ਉਹ ਪਹੁੰਚ ਚੁੱਕਿਆ ਜੀ ਤੇ ਪੂਰਾ ਜਿਹੜਾ ਸ਼ਹਿਰ ਹੈ ਖਨੌਰੀ ਪੂਰਾ ਚਾਰੇ ਪਾਸੇ ਤੋਂ ਬਲੌਕ ਹੋ ਚੁੱਕਿਆ ਹੈ। ਸੋ ਇਹ ਜਿਹੜੀ ਅੱਜ ਪੰਜਾਬ ਦੀ ਜਿਹੜੀ ਪੂਰੇ ਮਤਲਬ ਲਾ ਲਓ ਵੀ ਇੱਕ ਸੈਲਾਬ ਆ ਚੁੱਕਿਆ ਜੋ ਖਨੌਰੀ ਬਾਰਡਰ ਦੇ ਉੱਤੇ ਪਹੁੰਚਿਆ ਹੋਇਆ ਜੀ। ਤੇ ਤੁਸੀਂ ਦੇਖ ਸਕਦੇ ਹੋ ਦ੍ਰਿਸ਼ ਤੇ ਅੱਗੇ ਵੀ ਤੁਹਾਨੂੰ ਪੂਰੀ ਵੀਡੀਓ ਵਿਖਾਵਾਂਗੇ ਕਿ ਕਿਵੇਂ ਜਿਹੜਾ ਖਨੌਰੀ ਦੇ ਵਿੱਚ ਜਿਹੜਾ ਕਿਸਾਨਾਂ ਦਾ ਜਿਹੜਾ ਸੈਲਾਬ ਆਇਆ ਜੀ ਤੇ ਦੂਰੋਂ ਦੁਰਾਡਿਓਂ ਪੂਰੇ ਪੰਜਾਬ ਦੇ ਵਿੱਚੋਂ ਜਿਹੜੇ ਕਿਸਾਨ ਉਹ ਨੇ ਪਹੁੰਚੇ ਹੋਏ ਨੇ ਤੇ ਸਰਕਾਰਾਂ ਨੂੰ ਆਪਦੀਆਂ ਜਿਹੜੀਆਂ ਨੀਤੀਆਂ ਤੋਂ ਹੈ ਜਿਹੜਾ ਉਹ ਕੂੜ ਨੀਤੀਆਂ ਤੋਂ ਹੈ ਜਿਹੜਾ ਉਹ ਜ਼ਰੂਰ ਝੁਕਣਾ ਪਏਗਾ ਜੀ। ਤੇ ਜਿਹੜੇ ਸਾਡੇ ਬਜ਼ੁਰਗ ਮਰਨ ਵਰਤ ਤੇ ਬੈਠੇ ਨੇ, ਉਹਨਾਂ ਦੀ ਜਿਹੜੀ ਹਾਲਤ ਹੈ ਦਿਨੋਂ ਦਿਨ ਜਿਹੜੀ ਵਿਗੜਦੀ ਜਾ ਰਹੀ ਹੈ ਤੇ ਸਰਕਾਰ ਨੂੰ ਇਸ ਬਾਰੇ ਜ਼ਰੂਰ ਸੋਚਣਾ ਪਏਗਾ। ਸੋ ਜਿੰਨੀ ਤਾਦਾਦ ਦੇ ਵਿੱਚ ਜਿਹੜਾ ਹੈ ਕਿਸਾਨ ਹੈ ਜਿਹੜਾ ਉਹ ਪਹੁੰਚ ਚੁੱਕਿਆ ਖਨੌਰੀ ਬਾਰਡਰ ਦੇ ਉੱਤੇ ਤੇ ਤੁਸੀਂ ਸਾਡੇ ਨਾਲ ਜੁੜੇ ਰਹੋ, ਪੂਰੀ ਵੀਡੀਓ ਜਿਹੜੀ ਆਪਾਂ ਅੱਗੇ ਵੇਖਦੇ ਹਾਂ। ਹਾਂਜੀ।